ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਕਿਉਂਕਿ ਪਹਿਲਾਂ ਨਾ ਫੋਨ ਆਉਂਦੇ ਰਹਿੰਦੇ ਵੀ ਤੁਸੀਂ ਕਿਹੜੇ ਪਿੰਡ ਤੋਂ ਹਨਾ, ਇਹ ਪਿੰਡ ਕਨਫਿਊਜ਼ਨ ਹੀ ਰਹਿੰਦੀ ਵੀ ਕਿਹੜੇ ਪਿੰਡ ਤੋਂ। ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਹੀ ਰਹਿਣ ਵਾਲਾ ਮੈਂ। ਕਈ ਵਾਰੀ ਕੋਈ ਬਾਹਰ ਕਿਸੇ ਕੰਟਰੀ ਦੇ ਵਿੱਚ ਦੂਰ ਨੇੜੇ ਕੋਈ ਭੈਣਾਂ ਵੇਖ ਰਹੀਆਂ ਹੁੰਦੀਆਂ ਹਨਾ ਜਾਂ ਭਰਾ, ਤਾਂ ਆਪਣਾ ਜਿਹੜਾ ਪਿੰਡ ਆ ਉਹ ਸਿਵੀਆਂ। ਜੇ ਕੋਈ ਇਧਰੋਂ ਮੁਕਤਸਰ ਮਲੋਟ ਵਾਲੀ ਸਾਈਡ ਤੋਂ ਆਉਂਦਾ, ਮੁਕਤਸਰ ਵਾਲਾ ਰੋਡ ਸਿਰਫ ਇੱਥੋਂ 4 ਕਿਲੋਮੀਟਰ ਦੂਰ ਆ ਤੇ ਮਲੋਟ ਰੋਡ 6 ਕਿਲੋਮੀਟਰ ਦੂਰ ਆ, ਸਿਰਫ 6 ਹੋਊਗਾ ਜਾਂ ਬਸ 5.5। ਤਾਂ ਤੁਸੀਂ ਬਹੁਤ ਹੀ ਸੌਖਾ ਇੱਧਰੋਂ ਆਉਣਾ। ਜੇ ਕੋਈ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਚਾਹੁੰਦਾ ਹਨਾ, ਸਾਡੇ ਕੋਲ ਸਾਨੂੰ ਪਰਸਨਲ ਮਿਲਣ ਵਾਸਤੇ ਜਾਂ ਕੋਈ ਕੱਪੜੇ ਵਗੈਰਾ ਬਣਾਉਣ ਨੂੰ, ਤਾਂ ਉਹ ਬਠਿੰਡੇ ਵਾਲੀ ਸਾਈਡ ਤੋਂ ਜਦੋਂ ਆਪਾਂ ਥਰਮਲ ਪਲਾਂਟ ਤੋਂ ਪੁਲ ਨੀਚੇ ਉਤਰਾਂਗੇ ਤਾਂ ਉੱਥੋਂ ਆਪਾਂ ਸੱਜੇ ਹੱਥ ਨੂੰ ਇੱਕ ਸੜਕ ਮੁੜੂਗੀ, ਸਿਵੀਆਂ ਲਿਖਿਆ ਹੋਇਆ ਉੱਥੇ ਹਨਾ। ਤੁਸੀਂ ਸਿਵੀਆਂ ਆ ਕੇ ਫੋਨ ਵੀ ਕਰ ਸਕਦੇ ਹੋ ਹਨਾ, ਤੇ ਐਡਰੈਸ ਵੀ ਆਪਣਾ ਸੌਖਾ, ਬੁਢਲਾਡੇ ਵਾਲੀ ਸੜਕ ਤੇ ਆਪਣਾ ਪਹਿਲੇ ਹੀ ਘਰ ਆ ਤੇ ਉੱਥੇ ਹੀ ਦੁਕਾਨ ਆ। ਜਿਹੜਾ ਮੇਰਾ ਪਿੰਡ ਦੇ ਵਿੱਚ ਨਾਮ ਆ ਉਹ ਕੱਚਾ ਨਾਮ ਗੋਰਾ ਟੇਲਰ ਕਹਿ ਦਿੰਦੇ, ਕਿਸੇ ਨੂੰ ਤੁਸੀਂ ਆ ਕੇ ਪੁੱਛ ਸਕਦੇ ਹੋ, ਤਾਂ ਤੁਸੀਂ ਇੱਥੇ ਮੇਰੇ ਕੋਲੇ ਬਹੁਤ ਹੀ ਸੌਖਾ ਪਹੁੰਚ ਜਾਓਗੇ। ਫਿਰ ਜੇ ਆਪਾਂ ਗੱਲ ਕਰੀਏ ਕੱਪੜਿਆਂ ਬਾਰੇ, ਤਾਂ ਆਪਣੇ ਕੋਲੇ ਜਿਹੜੀਆਂ ਪੱਗਾਂ ਤੋਂ ਲੈ ਕੇ ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਹੁੰਦੀਆਂ, ਤਾਂ ਕਿਸੇ ਵੀ ਚੀਜ਼ ਦਾ ਲਾਂਭਾ ਨਹੀਂ। ਪੱਗਾਂ ਦਾ ਫੁੱਲ ਯਾਨੀ ਕਿ ਰੰਗ ਹੋਊਗਾ ਤੇ ਫੁੱਲ ਹੀ ਗਾਰੰਟੀ ਹੋਊਗੀ, ਪੂਰਾ ਵਧੀਆ ਰੰਗ ਹੋਊਗਾ। ਠੀਕ ਹੈ ਜੀ, 70 ਰੁਪਏ ਮੀਟਰ ਆ। ਇਹ ਤੁਸੀਂ ਪੱਗ ਨੂੰ ਭੈਣਾਂ ਸੂਟ ਦੇ ਅੰਦਰ ਵੀ ਲਾ ਸਕਦੇ ਆ। ਕਈ ਵਾਰੀ ਬਾਜ਼ਾਰ ਚੋਂ ਜੇ ਤੁਸੀਂ ਮੰਗੋਗੇ ਤਾਂ ਵੀ ਨਹੀਂ ਮਿਲਦੀ ਹਨਾ, ਕਿਉਂਕਿ ਸਭ ਤੋਂ ਵੱਡਾ ਰੋਲ ਆ ਜਿਹੜਾ ਉਹ ਸੂਟ ਲਾਈਨਿੰਗ ਵਾਲੇ ਦੇ ਵਿੱਚ ਕੱਪੜੇ ਦਾ। ਜਦੋਂ ਤੁਸੀਂ 50-60 ਰੁਪਏ ਮੀਟਰ ਪੱਗ ਲੈ ਵੀ ਲੈਂਦੇ ਹੋ ਤਾਂ ਫਿਰ ਵੀ ਤੁਹਾਡਾ ਸੂਟ ਨਾ ਉਹ ਕਾਨ ਦੇ ਵਿੱਚ ਹੋ ਜਾਂਦਾ। ਉਹ ਸਭ ਤੋਂ ਪਹਿਲੀ ਕਾਰਨ ਆ ਵੀ ਕਾਨ ਸੂਟ ਜਿਹੜਾ ਕਾਨ ਦੇ ਵਿੱਚ ਹੁੰਦਾ ਹਨਾ। ਤੁਸੀਂ ਸਿਉਣ ਦੇ ਵਿੱਚ ਪੂਰੀ ਵਾਹ ਲਾ ਦਿੰਦੇ ਹੋ, ਪਰ ਜਦੋਂ ਸੂਟ ਦੇ ਅੰਦਰਲੇ ਕੱਪੜੇ ਦੇ ਵਿੱਚ ਕਾਨ ਆ ਨਾ, ਉਹ ਤੁਹਾਡਾ ਉਹ ਹਮੇਸ਼ਾ ਉਵੇਂ ਹੀ ਰਹੂਗਾ ਹਨਾ, ਉਹਨੂੰ ਆਪਾਂ ਕੱਢ ਕੇ ਵੀ ਨਹੀਂ ਸਕਦੇ ਚਾਹ ਕੇ ਵੀ। ਤੇ ਜੇ ਗੱਲ ਕਰੀਏ ਪੈਂਟਾਂ ਸ਼ਰਟਾਂ ਦੀ, ਪੈਂਟਾਂ ਸ਼ਰਟਾਂ ਵੀ ਆਪਣੇ ਕੋਲ ਪੂਰੀ ਵਧੀਆ ਕੁਆਲਿਟੀ ਦੀਆਂ ਹੁੰਦੀਆਂ। ਇਸੇ ਤਰ੍ਹਾਂ ਹੀ ਘਰ ਪਾਉਣ ਨੂੰ ਕੁੜਤੇ ਪਜਾਮੇ ਤੇ ਵਾਈਟ ਕੁੜਤੇ ਪਜਾਮੇ ਜਿਹੜੇ ਭਰਾ ਸ਼ੌਕੀਨ ਆ ਹਨਾ ਮਾਵੇ ਵਾਲਿਆਂ ਦੇ, ਉਹ ਵੀ ਆਪਣੇ ਕੋਲੇ ਪੂਰੀ ਵਧੀਆ ਕੁਆਲਿਟੀਆਂ ਦੇ ਹੁੰਦੇ ਆ। ਤੇ ਅੱਜ ਜਿਹੜੇ ਆਪਾਂ ਟੌਪਿਕ ਤੇ ਵੀਡੀਓ ਲੈ ਕੇ ਆਏ ਉਹ ਬਾਹਲੀ ਲੰਮੀ ਨਹੀਂ ਹੋਊਗੀ, ਉਹ ਪ੍ਰੈਸ ਬਾਰੇ ਵੀਡੀਓ ਹੋਵੇ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਸਾਨੂੰ ਪ੍ਰੈਸ ਕਰਨੀ ਵੀ ਸਿਖਾਓ ਹਨਾ, ਨਵੇਂ ਕੱਪੜੇ ਦੇ ਪ੍ਰੈਸ ਕਰਨੀ ਤੇ ਪੁਰਾਣੇ ਕੱਪੜੇ ਦੇ ਪ੍ਰੈਸ ਕਰਨੀ। ਇਹ ਮੈਂ ਤੁਹਾਨੂੰ ਅੱਜ ਇਹ ਤੇ ਆਪਾਂ ਵੀਡੀਓ ਬਣਾਉਣੇ ਵੀ ਨਵੀਂ ਸ਼ਰਟ ਤੇ ਆਪਾਂ ਪ੍ਰੈਸ ਕਰਾਂਗੇ ਤੇ ਮੈਂ ਨਾਲ ਨਾਲ ਵੀਡੀਓ ਬਣਾਈ ਜਾਊਂਗਾ, ਤੁਸੀਂ ਦੇਖਣਾ ਪੂਰੇ ਧਿਆਨ ਦੇ ਨਾਲ ਹਨਾ। ਆਜੋ ਮੈਨੂੰ ਫੋਨ ਦੇ ਦਿਓ, ਭਰਾ ਪ੍ਰੈਸ ਕਰਨਗੇ, ਮੈਂ ਇਧਰੋਂ ਤੁਹਾਨੂੰ ਨਾਲ ਨਾਲ ਦਿਖਾਈ ਚੱਲੂਗਾ। ਫਿਰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਮੈਨੂੰ ਪੁੱਛ ਲਿਆ ਕਰੋ ਹਨਾ। ਬਾਂਹ ਤੋਂ ਆਪਾਂ ਸ਼ੁਰੂ ਕਰਨਾ ਇਸ ਤਰ੍ਹਾਂ, ਜਿਹੜੀ ਆਪਣੀ ਆ ਸਿਲਾਈ ਹੁੰਦੀ ਆ, ਭਾਵੇਂ ਲੇਡੀਜ਼ ਆਪਾਂ ਕੁੜਤੀ ਕਰਨੀ ਆ, ਆਹ ਬਾਂਹ ਵਾਲੀ ਸਿਉਣ ਨੂੰ ਚੰਗੀ ਤਰ੍ਹਾਂ ਭੈਣਾਂ ਨੇ ਨਰਮਾ ਲੈਣਾ ਗਾ। ਜਿਵੇਂ ਬਾਜ਼ਾਰ ਦੇ ਵਿੱਚੋਂ ਇੱਕ ਪ੍ਰੈਸ਼ਰ ਜਿਹਾ ਮਿਲ ਜਾਂਦਾ ਹਨਾ, ਉਹ ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਘੋੜਾ ਜਿਹਾ ਹੁੰਦਾ, ਉਹ ਚੰਗੀ ਤਰ੍ਹਾਂ ਇਹਦੇ ਉੱਤੇ ਸਾਰੇ ਤੇ ਨਾ ਪ੍ਰੈਸ਼ਰ ਜਿਹਾ ਮਾਰ ਲਿਆ ਕਰੋ ਪਾਣੀ ਦਾ, ਤਾਂ ਉਹਦੇ ਨਾਲ ਨਾਲੇ ਤਾਂ ਕਰੀਜਾਂ ਬਣੀਆਂ ਬਣਦੀਆਂ ਤੇ ਨਾਲੇ ਜਿਹੜੀਆਂ ਆਹ ਸਿਉਣ ਆਪਣੇ ਇੰਟਰਲੌਕ ਦੇ ਨਾਲ ਖਿੱਚ ਮਾਰ ਦਿੰਦੀਆਂ ਆ। ਹੁਣ ਤਾਂ ਆਪਾਂ ਪ੍ਰੈਸ ਨਾਲ ਨਰਮਾਂਗਾ ਹੋਊਗਾ। ਇਹ ਚੀਜ਼ਾਂ ਤੁਸੀਂ ਚੰਗੀ ਤਰ੍ਹਾਂ ਨਰਮਾਉਣੀਆਂ ਹਨਾ, ਤਾਂ ਕਿ ਜਿਹੜਾ ਆਪਣਾ ਪਜਾਮਾ ਭੈਣਾਂ ਦਾ ਉੱਪਰ ਨੂੰ ਚੜ੍ਹਦਾ ਜਾਂ ਕੋਈ ਸ਼ਰਟ ਖਿੱਚ ਮਾਰਦੀ ਹਨਾ, ਇਹ ਚੀਜ਼ਾਂ ਪੂਰੀਆਂ ਸਹੀ ਹੋ ਜਾਂਦੀਆਂ। ਲਓ ਆਪਾਂ ਇਹਦੇ ਚਾਰ ਚਫੇਰੇ ਨਾ ਪਹਿਲਾਂ ਇਸ ਤਰ੍ਹਾਂ ਪ੍ਰੈਸ ਮਾਰ ਲਾਂਗੇ, ਠੀਕ ਹੈ ਜੀ।
ਪੂਰਾ ਯਾਨੀ ਕਿ ਸਾਰਾ ਰੋਲ ਆਪਣਾ ਐਂਡ ਤੇ ਆ ਕੇ ਪ੍ਰੈਸ ਦਾ ਹੀ ਹੁੰਦਾ। ਜੇ ਕਿਸੇ ਕੱਪੜੇ ਤੇ ਆਪਣੀ ਪ੍ਰੈਸ ਨਹੀਂ ਸਹੀ ਵੱਜੀ ਹੁੰਦੀ ਹੈ ਨਾ, ਤਾਂ ਵੀ ਸਫਾਈ ਕੱਪੜੇ ਦੇ ਵਿੱਚ ਨਹੀਂ ਹੁੰਦੀ, ਉਹ ਕਿੰਨਾ ਹੀ ਸੋਹਣਾ ਬਣਿਆ ਹੋਵੇ। ਇੱਕ ਨਾ ਤੁਸੀਂ ਕੋਸ਼ਿਸ਼ ਕਰਿਆ ਕਰੋ, ਜੇ ਕੋਈ ਮੇਰੀਆਂ ਭੈਣਾਂ ਜਾਂ ਭਰਾ ਵੀਡੀਓ ਦੇਖ ਰਹੇ ਆ, ਵੀ ਜਦੋਂ ਆਪਾਂ ਕੱਪੜਾ ਬਣਾਉਣਾ ਤਾਂ ਨਾਲ ਨਾਲ ਨਾ ਪ੍ਰੈਸ ਵਿੱਚ ਵਰਤਿਆ ਕਰੋ, ਹਨਾ। ਕਈ ਭਰਾ ਕੀ ਕਰਦੇ, ਐਂਡ ਤੇ ਆ ਕੇ ਪ੍ਰੈਸ ਚੱਕਦੇ ਆ, ਫਿਰ ਵੀ ਸਫਾਈ ਨਹੀਂ ਬਣਦੀ ਉਨੀ, ਹਨਾ। ਜਿਵੇਂ ਹੁਣ ਆਪਾਂ ਤੀਰਾ ਜੜ ਲਿਆ, ਉਸ ਦੇ ਉੱਤੇ ਆਪਣੇ ਅੰਦਰਲੇ ਪਾਸੇ ਦੀ ਪ੍ਰੈਸ ਮਾਰਨੀ ਆ, ਫਿਰ ਬਾਹਰਲੇ ਪਾਸੇ ਦੀ, ਠੀਕ ਆ। ਤੇ ਪ੍ਰੈਸ ਆਪਾਂ ਨੇ ਜਿੰਨੀਆਂ ਵੀ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਊਗੀਆਂ ਆ, ਇਹਦੇ ਵਾਲੀ ਨਾਲ ਦੀ ਪ੍ਰੈਸ ਲੈਣੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ, ਇਹ ਪ੍ਰੈਸ ਜਿਹੜੀ 700-800 ਤੋਂ 900 ਦੇ ਰੇਂਜ ਦੇ ਵਿੱਚ ਆ ਜਾਂਦੀ ਹੈ, ਹਨਾ। ਇਹ ਆਟੋ ਕੱਟ ਨਹੀਂ ਹੁੰਦੀ, ਇਹਦਾ ਇੱਕ ਪਲੱਗ ਹੁੰਦਾ, ਇਹ ਲੱਗ ਜਾਂਦਾ ਇਹਦੇ ਵਿੱਚ। ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਹੁਣ ਆਪਣੀ ਪ੍ਰੈਸ ਗਰਮ ਹੋ ਗਈ ਹੈ ਨਾ, ਤਾਂ ਉਦੋਂ ਤੁਸੀਂ ਕੱਢ ਦਿਆ ਕਰੋ। ਆਹ ਦੇਖੋ, ਕਾਲਰ ਨੂੰ ਆਪਾਂ ਨੇ ਇਸ ਤਰ੍ਹਾਂ ਗਲਾਈ ਦੇ ਦੇਣੀ ਹੱਥ ਨਾਲ, ਜਦੋਂ ਕਾਲਰ ਗਰਮ ਹੋਵੇ ਤੇ ਗੋਡੇ ਦੇ ਉੱਪਰ ਲਗਾ ਕੇ ਨਾ ਇਹ ਇਸ ਤਰ੍ਹਾਂ ਤੁਸੀਂ ਕਾਲਰ ਨੂੰ ਦੱਬ ਕੇ ਜ਼ੋਰ ਨਾਲ ਘੁਮਾ ਦਿਆ ਕਰੋ। ਦੇਖੋ ਕਿੰਨੀ ਸੋਹਣੀ ਗਲਾਈ ਬਣ ਜੂ, ਹਨਾ। ਕਈ ਭੈਣਾਂ ਸੂਟ ਸਾਰਾ ਸੋਹਣਾ ਬਣਾ ਲੈਂਦੀਆਂ, ਪਰ ਪ੍ਰੈਸ ਕਰਨ ਵੇਲੇ ਦਿੱਕਤ ਆਉਂਦੀ ਹੈ ਹਨਾ ਉਹਨਾਂ ਨੂੰ। ਇਸ ਤਰ੍ਹਾਂ ਉੱਪਰਲਾ ਬਟਨ ਬੰਦ ਕਰਕੇ, ਉੱਪਰਲਾ ਸਾਰੀਆਂ ਭੈਣਾਂ ਨੇ ਬਟਨ ਲਾਉਣਾ ਹਨਾ, ਇਸ ਤਰ੍ਹਾਂ ਤੁਸੀਂ ਨਹੀਂ ਕਰਨਾ ਵੀ ਬਟਨ ਆਪਾਂ ਕਿਹੜਾ ਬੰਦ ਕਰਨਾ। ਆ ਦੇਖੋ ਕਿੰਨੀ ਸੋਹਣੀ ਗਲਾਈ ਬਣ ਗਈ। ਉਸ ਤੋਂ ਬਾਅਦ ਨਾ ਆਪਾਂ ਪ੍ਰੈਸ ਨੂੰ ਇਸ ਤਰ੍ਹਾਂ ਆਰਾਮ ਦੇ ਨਾਲ ਘੁਮਾ ਦੇਣਾ ਕਾਲਰ ਦੇ ਅੰਦਰ ਤੇ ਹੱਥ ਨਾਲ ਹਲਕੀ ਹਲਕੀ ਸ਼ੇਪ ਇਸ ਤਰ੍ਹਾਂ ਦੇ ਦੇਣੀ ਹੈ, ਠੀਕ ਆ ਜੀ। ਅੱਜ ਵਾਲੀ ਵੀਡੀਓ ਕਿਵੇਂ ਲੱਗੀ ਹਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਬਾਕੀ ਜਿਹੜੇ ਮੇਰੇ ਭਰਾ ਨਵੇਂ ਆ ਚੈਨਲ ਤੇ ਜਾਂ ਭੈਣਾਂ ਨਵੀਆਂ ਚੈਨਲ ਤੇ ਹਨਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ, ਤਾਂ ਕਿ ਤੁਹਾਡੇ ਕਈ ਵਾਰ ਦੇਖਣ ਵਾਲੀ ਵੀਡੀਓ ਹੁੰਦੀ ਹੈ ਤੇ ਉਹ ਤੁਹਾਡੇ ਤੋਂ ਮਿਸ ਹੋ ਜਾਂਦੀ ਹੈ ਹਨਾ। ਜਦ ਤੱਕ ਤੁਸੀਂ ਉਹ ਘੰਟੀ ਨੂੰ ਨਹੀਂ ਵਜਾਓਗੇ ਤਾਂ ਤੁਹਾਡੇ ਕੋਲੇ ਨਵੀਂ ਵੀਡੀਓ ਉਹ ਨਹੀਂ ਆਉਂਦੀ ਹਨਾ। ਇਹ ਤਾਂ ਕੁਦਰਤੀ ਤੁਹਾਡੇ ਕੋਲੇ ਚੱਲਦੀ ਫਿਰਦੀ ਸਾਡੀ ਵੀਡੀਓ ਜਿਹੜੀ ਆ ਜਾਂਦੀ ਆ, ਅਦਰਵਾਈਜ਼ ਜੇ ਤੁਸੀਂ ਘੰਟੀ ਨੂੰ ਨਹੀਂ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਦੇ ਤਾਂ ਤੁਹਾਡੇ ਕੋਲੇ ਵੀਡੀਓ ਨਹੀਂ ਆਉਂਦੀ ਹਨਾ। ਤੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਦੱਸਦਾ ਕਿ ਜੇ ਕੋਈ ਮੇਰਾ ਭਰਾ ਹਨਾ ਪਹਿਲੋਂ ਕੱਪੜੇ ਕੱਲੀ ਸਿਲਾਈ ਕਰਦਾ, ਉਹ ਕੱਪੜਾ ਦੁਕਾਨ ਤੇ ਪਾਉਣ ਬਾਰੇ ਸੋਚ ਰਿਹਾ ਹਨਾ ਵੀ ਕੰਮ ਚੱਲੂ ਕਿ ਨਾ ਚੱਲੂ, ਉਹ ਭਰਾ ਮੇਰੇ ਨਾਲ ਪਰਸਨਲ ਸੰਪਰਕ ਕਰ ਸਕਦਾ ਮੇਰੇ ਫੋਨ ਦੇ ਉੱਪਰ ਹਨਾ, ਵੀ ਕਿਹੋ ਜਿਹਾ ਮੈਂ ਕੱਪੜਾ ਲਵਾਂ ਤੇ ਕੰਮ ਕਿਵੇਂ ਚੱਲੂ, ਕਿੰਨੇ ਕੁ ਪੈਸੇ ਆਪਾਂ ਇਨਵੈਸਟ ਕਰਕੇ ਕਿੱਥੋਂ ਸ਼ੁਰੂ ਕਰ ਸਕਦੇ ਹਾਂ ਹਨਾ। ਕਿਉਂਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਜਦੋਂ ਆਪਦੀ ਇੰਟਰੋਡਕਸ਼ਨ ਦੱਸੀ ਸੀ ਬਾਈ ਜੀ, ਮੈਂ ਵੀ ਜ਼ੀਰੋ ਲੈਵਲ ਤੋਂ ਉੱਠ ਕੇ ਸ਼ੁਰੂ ਕੀਤਾ ਸੀ ਕੰਮ। ਇਹ ਨਹੀਂ ਹੈ ਵੀ ਮੇਰਾ ਸ਼ੁਰੂ ਤੋਂ ਹੀ ਇੰਨਾ ਕੰਮ ਚੱਲਦਾ ਸੀਗਾ ਹਨਾ। ਅੱਜ ਤੱਕ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਕੋਲੇ ਬਹੁਤ ਹੀ ਸੋਹਣਾ ਕੰਮ ਆ, ਲੇਡੀਜ਼ ਵੀ ਤੇ ਜੈਂਟਸ ਵੀ। ਜੇ ਕੋਈ ਭੈਣਾਂ ਆਪਣੇ ਤੋਂ ਕੰਮ ਕਰਵਾਉਣੀਆਂ ਚਾਹੁੰਦੀਆਂ ਹਨਾ, ਜਾਂ ਭੈਣਾਂ ਜਾਂ ਭਰਾ ਉਹ ਕੁੜਤੇ ਪਜਾਮੇ ਜਾਂ ਪੈਂਟਾਂ ਸ਼ਰਟਾਂ ਵਗੈਰਾ ਸਿਲਾਈ ਕਰਵਾਉਣਾ ਚਾਹੁੰਦੇ ਹਨਾ, ਤਾਂ ਉਹ ਮੈਨੂੰ ਫੋਨ ਕਰਕੇ ਆਉਣਾ, ਅਦਰਵਾਈਜ਼ ਇਸ ਤਰ੍ਹਾਂ ਨਹੀਂ ਆਉਣਾ ਬਿਨਾਂ ਫੋਨ ਕਰੇ ਤੋਂ, ਠੀਕ ਆ। ਇਸ ਤਰ੍ਹਾਂ ਤੁਸੀਂ ਕਰੀਜ਼ ਬਣਾ ਲੈਣੀ ਹੈ ਕਾਲਰ ਕੱਪ ਤੇ। ਤੇ ਮੈਂ ਸਾਰੀਆਂ ਭੈਣਾਂ ਨੂੰ ਕੱਲ੍ਹ ਦੱਸਿਆ ਸੀ ਜਦੋਂ ਪੇਸਟਿੰਗ ਵਾਲੀ ਵੀਡੀਓ ਪਾਈ ਸੀ, ਜਿਨ੍ਹਾਂ ਨੇ ਮੇਰੀ ਦੇਖੀ ਹੈ ਵੀਡੀਓ, ਆ ਜਿਹੜੀ ਆਪਾਂ ਫੱਟੀ ਲਾਉਣੀ ਆ, ਤੁਸੀਂ ਇੱਥੇ ਵੀ ਕਾਜ ਕਰਵਾ ਲਿਆ ਕਰੋ। ਜਦੋਂ ਤੁਸੀਂ ਨਿਸ਼ਾਨ ਲਾਓਗੇ ਨਾ, ਕਾਜ ਕਰਨ ਵਾਲਾ ਤੁਹਾਨੂੰ ਆਪੇ ਇੱਥੇ ਕਾਜ ਕਰ ਦੂਗਾ, ਨੀਚੇ ਬਟਨ ਲੱਗ ਜੂ। ਆਪਣੇ ਬਠਿੰਡੇ ਇੱਕ ਦੋ ਥਾਵਾਂ ਤੇ ਮਸ਼ੀਨਾਂ ਲੱਗੀਆਂ ਹੋਈਆਂ। ਬਾਕੀ ਜਿਹੜੇ ਭਰਾ ਮੇਰੇ 30-40 ਕਿਲੋਮੀਟਰ ਦੂਰ ਰੇਂਜ 'ਚ ਆ ਹਨਾ, ਤਾਂ ਉਹ ਆਪਣੀ ਜਿਹੜੀ ਗੋਲ ਡਿੱਗੀ ਆ ਹਨਾ, ਪਾਣੀ ਵਾਲੀ ਟੈਂਕੀ ਆ ਜਿੱਥੇ, ਉਹਦੇ ਨੀਚੇ ਹੀ ਬਹੁਤ ਸੋਹਣੇ ਇੱਕ ਭਰਾ ਹੈਗੇ ਆ, ਅੰਕਲ ਦਾ ਨਾਮ ਹੈਗਾ ਮੇਵਾ ਸਿੰਘ ਤੇ ਉਹਨਾਂ ਦੇ ਬੇਟੇ ਦਾ ਨਾਮ ਹੈਗਾ ਗਗਨਦੀਪ ਸਿੰਘ, ਗਗਨਾ ਕਹਿੰਦੇ ਉਹਨੂੰ। ਤਾਂ ਤੁਸੀਂ ਆਪਣਾ ਨਾਮ ਲੈ ਕੇ ਵੀ ਉੱਥੇ ਜਾ ਸਕਦੇ ਹੋ ਨਾ, ਕਾਜ ਕਰਵਾ ਸਕਦੇ ਹੋ। ਉਹ ਬਹੁਤ ਹੀ ਸੋਹਣਾ ਤੁਹਾਨੂੰ ਉਹਨੇ ਕੁਆਲਿਟੀ ਆ ਕਾਜਾਂ ਦੇ ਵਿੱਚ, ਥੋੜੀ ਵਾਰੀ ਤਾਂ ਔਖੀ ਆਉਂਦੀ ਆ ਉੱਥੇ, ਪਰ ਕੰਮ ਉਹਨਾਂ ਭਰਾਵਾਂ ਦਾ ਇੱਕ ਨੰਬਰ ਆ। ਸਾਰੇ ਬਾਜ਼ਾਰ ਦੇ ਵਿੱਚ ਜਿੰਨੇ ਵੀ ਵੱਡੇ ਟੇਲਰ ਆ, ਉਹ ਉੱਥੋਂ ਹੀ ਕੰਮ ਕਰਵਾਉਂਦੇ ਆ। ਕਾਜ ਮੇਰੀਆਂ ਭੈਣਾਂ ਆਪਦੇ ਹੱਥਾਂ ਨਾਲ ਮਾਰਿਆ ਕਰੋ ਘਰੇ, ਤੁਸੀਂ ਗੋਲ ਡਿੱਗੀ ਦੇ ਕੋਲੇ ਜਾ ਕੇ ਉੱਥੋਂ ਕਾਜ ਕਰਵਾਇਆ ਕਰੋ ਹਨਾ। ਮੇਰੇ ਭਰਾਵਾਂ ਦਾ ਹੀ ਉੱਥੇ ਇੱਕ ਸ਼ੌਪ ਆ, ਆਪਣੇ ਵਧੀਆ ਜਾਣ ਪਛਾਣ ਵਾਲੇ ਬੰਦੇ ਆ। ਬਾਕੀ ਜੇ ਕਿਸੇ ਭਰਾਵਾਂ ਨੂੰ ਦਿੱਕਤ ਆਉਂਦੀ ਹੈ ਨਾ ਕਾਲਰ ਕਫਾਂ ਦੀ, ਜਾਂ ਭੈਣਾਂ ਨੇ ਆਪਣਾ ਟੇਲਰ ਮਟੀਰੀਅਲ ਲੈਣਾ, ਰੀਲਾਂ ਵਗੈਰਾ ਕਿੱਥੋਂ ਮਿਲਦੀਆਂ ਹਨਾ, ਉਹ ਵੀ ਤੁਹਾਨੂੰ ਉਹ ਗਗਨਾ ਭਰਾ ਜਿਹੜਾ ਤੁਹਾਨੂੰ ਸਾਰੀ ਵੀਡੀਓ ਆਪਣਾ ਸੌਰੀ ਸਾਰਾ ਜਾਣਕਾਰੀ ਤੁਹਾਨੂੰ ਦੱਸ ਦੂ ਵੀ ਵਧੀਆ ਸਮਾਨ ਕਿਹੜੀ ਦੁਕਾਨ ਤੋਂ ਆਪਾਂ ਲੈਣਾ। 3-3.5 ਰੁਪਏ ਦੀ ਮੇਰਾ ਖਿਆਲ ਆਪਣੀ ਰੀਲ ਪੈਂਦੀ ਹੈ ਜਿਹੜੀਆਂ ਭਰਾਵਾਂ ਆਮ ਘਰਾਂ ਦੇ ਵਿੱਚ ਵਰਤਦੀਆਂ। ਤਾਂ ਤੁਸੀਂ 5-4 ਡੱਬੇ ਨਾ ਭੈਣਾਂ ਘਰੇ ਲਿਆ ਕੇ ਰੱਖਿਆ ਕਰੋ ਤਾਂ ਕਿ ਤੁਹਾਨੂੰ ਵਾਰੀ-ਵਾਰੀ ਦੁਕਾਨ ਤੇ ਜਾਣ ਦੀ ਦਿੱਕਤ ਨਾ ਆਵੇ ਹਨਾ। ਬਾਕੀ ਤੁਸੀਂ ਜਦੋਂ ਵੀ ਜਾਣਾ ਭਰਾ ਦੇ ਨਾਲ ਮੇਰੀ ਗੱਲ ਵੀ ਕਰਵਾ ਸਕਦੇ ਹੋ। ਬਾਕੀ ਜੇ ਕੋਈ ਭੈਣਾਂ ਜਾਂਦੀਆਂ ਤਾਂ ਲੇਡੀਜ਼ ਨੂੰ ਉੱਥੇ ਪਹਿਲ ਦੇ ਆਧਾਰ ਤੇ ਅੰਕਲ ਕੰਮ ਕਰਕੇ ਦੇ ਦਿੰਦੇ ਆ ਹਨਾ। ਇਹ ਨਹੀਂ ਹੈ ਵੀ ਤੁਸੀਂ ਕਹੋ ਸਾਡੀ ਸੱਚੀ ਵਾਰੀ ਨਹੀਂ ਆਉਣੀ ਹਨਾ। ਤਾਂ ਉਹਨਾਂ ਦਾ ਬਹੁਤ ਹੀ ਵਧੀਆ ਸੁਭਾਅ ਆ, ਤੁਸੀਂ ਉੱਥੇ ਜਾ ਕੇ ਜਿਹੜੇ ਆਪਣਾ ਕਾਜ ਬਟਨ ਉੱਥੋਂ ਕਰਵਾ ਸਕਦੇ ਹੋ ਤੇ ਹਾਥੀਆਂ ਵਾਲੇ ਮੰਦਿਰ ਆ ਜਿਹੜਾ ਆਪਣਾ, ਉੱਥੋਂ ਆਪਣਾ ਧਾਗੇ ਬਟਨ ਸਾਰਾ ਮਟੀਰੀਅਲ ਮਿਲ ਜਾਂਦਾ। 2-3 ਦੁਕਾਨਾਂ ਹੈਗੀਆਂ ਉੱਥੇ ਵਧੀਆ ਹਨਾ, ਹੋਲਸੇਲ ਰੇਟ ਦੀਆਂ, ਤਾਂ ਵਧੀਆ ਤੁਹਾਨੂੰ ਸਮਾਨ ਮਿਲੂ। ਇਹ ਨਹੀਂ ਹੈ ਵੀ ਤੁਹਾਡੇ ਤੋਂ ਵੱਧ ਪੈਸੇ ਲੈਣਗੇ ਹਨਾ। ਜੋ ਵੀ ਹੈ ਰੀਲ ਦਾ ਕੰਟਰੋਲ ਰੇਟ ਤੁਹਾਨੂੰ ਲੈਣਗੇ ਜੇ ਤੁਸੀਂ ਡੱਬਾ ਲਾਓਗੇ। ਜੇ ਤੁਸੀਂ ਸਿੰਗਲ ਸਿੰਗਲ ਰੀਲ ਲੈਣੀ ਆ ਫਿਰ ਤੁਹਾਨੂੰ 5 ਰੁਪਏ ਦੀ ਪੈਂਦੀ ਹੈ ਹਨਾ। ਤਾਂ ਜਿਵੇਂ ਆਪਣੀਆਂ ਭੈਣਾਂ ਗਲੇ ਵਗੈਰਾ ਵਰਤਦੀਆਂ ਲੇਡੀ ਸਮਾਨ ਹਨਾ, ਉਹ ਉੱਥੋਂ ਮਿਲ ਜੂ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਵੱਡੇ ਪੱਧਰ ਤੇ ਕੰਮ ਕਰਦੀਆਂ, ਲੇਡੀ ਸੂਟਾਂ ਦਾ ਲੈਸ ਵਗੈਰਾ ਲੈਣੀ ਹੈ ਹਨਾ, ਉਹ ਮੈਂ ਤੁਹਾਨੂੰ ਐਡਰੈਸ ਅਲੱਗ ਤੋਂ ਦੇ ਦੂੰ ਹਨਾ। ਉਹ ਵੀ ਆਪਣਾ ਸਾਰੇ ਜਾਣੀ ਜਾਣ ਪਛਾਣ ਵਾਲੇ ਬੰਦੇ ਹੈਗੇ ਆ, ਤੁਹਾਡੇ ਤੋਂ ਕੋਈ ਵੀ ਪੈਸੇ ਵੱਧ ਨਹੀਂ ਮੰਗੂਗਾ, ਜਾਣੀ ਪੈਸੇ ਵੀ ਘੱਟ ਹੋਣਗੇ ਤੇ ਸਮਾਨ ਦੀ ਕੁਆਲਿਟੀ ਵੀ ਹੋਊਗੀ ਹਨਾ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ। ਤੇ ਇੱਕ ਚੀਜ਼ ਹੋਰ ਕਰਿਆ ਕਰੋ, ਕਈ ਆਪਣੀ ਰਿਸ਼ਤੇਦਾਰੀ ਦੇ ਵਿੱਚ ਭੈਣਾਂ ਕੱਪੜੇ ਸਿਲਾਈ ਕਰਦੀਆਂ, ਉਹਨਾਂ ਨੂੰ ਆਪਣੇ ਚੈਨਲ ਦਾ ਲਿੰਕ ਜ਼ਰੂਰ ਭੇਜਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਕੁਝ ਫਾਇਦਾ ਹੋਵੇ ਹਨਾ। ਕਿਉਂਕਿ ਜਦ ਤੱਕ ਤੁਸੀਂ ਕਿਸੇ ਨੂੰ ਅੱਗੇ ਨਹੀਂ ਭੇਜੋਗੇ ਤਾਂ ਆਪਣਾ ਚੈਨਲ ਵੀ ਗਰੋਥ ਨਹੀਂ ਕਰੂਗਾ ਤੇ ਉਹਨਾਂ ਭੈਣਾਂ ਨੂੰ ਵੀ ਜਾਣਕਾਰੀ ਨਹੀਂ ਮਿਲੂਗੀ। ਆਹ ਆਪਣੀ ਜਿਹੜੀ ਸ਼ਰਟ ਪ੍ਰੈਸ ਕਰ ਰਹੇ ਆ, ਇਹ ਵੀਡੀਓ ਨੂੰ ਤੁਸੀਂ ਪੂਰੀ ਚੰਗੀ ਤਰ੍ਹਾਂ ਨਾਲ ਵੇਖਣਾ। ਮੈਂ ਜਦੋਂ ਕੱਟ ਰਿਹਾ ਹੁੰਦਾ ਤੁਹਾਨੂੰ ਇਹੀ ਦੱਸ ਰਿਹਾ ਹੁੰਦਾ ਵੀ ਜਦੋਂ ਆਪਣਾ ਕੱਪੜਾ ਬਣ ਕੇ ਤਿਆਰ ਹੋ ਗਿਆ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਪਾਉਂਗਾ। ਅੱਜ ਮੇਰੇ ਯਾਦ ਆ ਗਈ ਸੀ, ਨਾਲੇ ਤਾਂ ਤੁਸੀਂ ਪ੍ਰੈਸ ਸਿੱਖ ਲਓਗੇ ਕਰਨੀ ਹੈ ਨਾ, ਜੇ ਕੋਈ ਮੇਰੇ ਭਰਾ ਟੇਲਰ ਸਾਡੀ ਵੀਡੀਓ ਵੇਖਦੇ ਆ ਤਾਂ ਉਹ ਸਪੈਸ਼ਲੀ ਕਮੈਂਟ ਕਰਿਆ ਕਰੋ ਬਾਈ ਜੀ। ਅੱਜ ਇੱਕ ਭਰਾ ਦਾ ਫੋਨ ਆਇਆ ਸੀਗਾ ਮੱਤੇ ਤੋਂ ਹਨਾ, ਉਹ ਕਹਿੰਦੇ ਅੱਜ ਹੀ ਸਾਡੇ ਕੋਲੇ ਤੁਹਾਡੀ ਵੀਡੀਓ ਆਈ ਆ। ਇਹ ਤਾਂ ਕਰਕੇ ਵੀਡੀਓ ਤੁਹਾਡੇ ਕੋਲੇ ਅੱਗੇ ਨਹੀਂ ਆਉਂਦੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਘੰਟੀ ਨੂੰ ਦਬਾ ਦਿਆ ਕਰੋ ਤੇ ਆਲ ਵਾਲੇ ਬਟਨ ਤੇ ਨਾ ਸੈੱਟ ਕਰ ਦਿਆ ਕਰੋ। ਜਿਹੜੇ ਮੇਰੇ ਭਰਾ ਆਪਣਾ 20-25 ਕਿਲੋਮੀਟਰ ਦੀ ਰੇਂਜ ਦੇ ਵਿੱਚ ਆ, ਉਹ ਬਠਿੰਡਿਓਂ ਕਾਜ ਕਰਵਾ ਸਕਦੇ ਹੋ ਹਨਾ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦੁਬਾਰੇ ਐਡਰੈਸ ਦੱਸ ਦਿਆਂ, ਜਿਹੜੀ ਆਪਣੀ ਗੋਲ ਡਿੱਗੀ ਆ, ਉੱਥੇ ਬਹੁਤ ਵੱਡੀ ਨਾ ਪਾਣੀ ਵਾਲੀ ਟੈਂਕੀ ਬਣੀ, ਪਾਣੀ ਵਾਲੀ ਟੈਂਕੀ ਦੇ ਨੀਚੇ ਮੋਬਾਈਲਾਂ ਦੀ ਮਾਰਕੀਟ ਆ ਉੱਥੇ, ਜਿੱਥੇ ਇਹ ਕਾਜ ਕਰਦੇ ਆ ਹਨਾ ਭਰਾ। ਅੰਕਲ ਦਾ ਨਾਮ ਮੇਵਾ ਸਿੰਘ ਆ। ਤੁਸੀਂ 10 ਕੁ ਵਜੇ ਤੋਂ ਬਾਅਦ ਜਾਣਾ ਕਿਸੇ ਵੀ ਭਰਾ ਨੇ, 10 ਕੁ ਵਜੇ ਤਕਰੀਬਨ ਦੁਕਾਨ ਨਾ ਖੋਲ ਲੈਂਦੇ ਆ। ਬਾਕੀ ਜੇ ਕੋਈ ਮੇਰੇ ਟੇਲਰ ਭਰਾਵਾਂ ਨੂੰ ਸਮੱਸਿਆ ਆਉਂਦੀ ਹੈ ਨਾ ਕਾਜਾਂ ਦੀ ਵੀ ਜਾਂ ਕੋਈ ਮੰਡੀਓਂ ਕਰਵਾਉਂਦਾ ਹਨਾ, ਤਾਂ ਉਧਰ ਜਾਣ ਦੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਨਾ ਪਾਣੀ ਵਾਲੀ ਟੈਂਕੀ ਦੇ ਨੀਚੇ ਬਹੁਤ ਸੋਹਣੀ ਦੁਕਾਨ ਬਣੀ ਹੋਈ ਹੈ ਉਹਨਾਂ ਦੀ, ਉੱਥੇ ਬਟਨ ਵੀ ਆਪਣੇ ਲੱਗ ਜਾਂਦੇ ਆ ਹਨਾ ਤੇ ਕਾਜ ਵੀ ਹੁੰਦੇ ਆ। ਨਾਰਮਲ ਜਿਹੜੀ ਤਕਰੀਬਨ ਤੁਸੀਂ 10 ਕੁ ਵਜੇ ਤੋਂ ਪਹਿਲਾਂ ਕਿਸੇ ਨੇ ਨਹੀਂ ਜਾਣਾ। ਬਾਕੀ ਮੈਂ ਤੁਹਾਨੂੰ ਨੰਬਰ ਵੀ ਉਹਨਾਂ ਦੇ ਦੂੰਗਾ ਹਨਾ, ਜੇ ਕਿਸੇ ਭਰਾ ਨੇ ਜਾਣਾ ਤਾਂ ਉੱਥੇ ਫੋਨ ਕਰੇ ਬਿਨਾਂ 10 ਤੋਂ ਪਹਿਲਾਂ ਨਹੀਂ ਜਾਣਾ। 10 ਵਜੇ ਤੋਂ ਬਾਅਦ ਉਹ ਭਰਾ ਉੱਥੇ ਹੀ ਹੁੰਦੇ ਆ ਸਾਰਾ ਦਿਨ, ਫਿਰ ਤੁਸੀਂ ਜਦੋਂ ਵੀ ਜਾ ਕੇ ਕਾਜ ਕਰਵਾ ਸਕਦੇ। ਜੇ ਮੇਰੀਆਂ ਭੈਣਾਂ ਨੇ ਜਾਣਾ, ਠੀਕ ਆ ਜੀ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅੰਕਲ ਪਹਿਲੋਂ ਕਾਜ ਕਰ ਦਿੰਦੇ ਆ, ਕਿਉਂਕਿ ਥੋੜੀ ਜਿਹੀ ਉੱਥੇ ਭੀੜ ਹੁੰਦੀ ਹੈ, ਕਿਉਂਕਿ ਉਹਨਾਂ ਕੰਮ ਬਹੁਤ ਜ਼ਿਆਦਾ ਸੋਹਣਾ ਹੈਗਾ ਕਾਜਾਂ ਦਾ, ਤਾਈਓ ਕਰਕੇ ਉੱਥੇ ਭੀੜ ਜ਼ਿਆਦਾ ਰਹਿੰਦੀ ਆ। ਜਿਵੇਂ ਦੇ ਕਾਜ ਉਹ ਕਰਦੇ ਆ, ਮੇਰਾ ਖਿਆਲ ਆ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਨਹੀਂ ਹੋਰ ਕਰਦਾ ਜਿੰਨੀ ਵਧੀਆ ਉਹ ਸਫਾਈ ਦਿੰਦੇ ਕਾਜਾਂ ਦੇ ਵਿੱਚ। ਇਹ ਨਹੀਂ ਹੈ ਜਿਵੇਂ ਕਈ ਵਾਰੀ ਆਪਾਂ ਇੱਕ ਧਾਗਾ ਤੋੜ ਦਿੰਨੇ ਆ ਤੇ ਸਾਰਾ ਆਪਣਾ ਕਾਜ ਉਧੜ ਜੂਗਾ ਹਨਾ, ਉਹ ਚੀਜ਼ ਉੱਥੇ ਬਹੁਤ ਹੀ ਸੋਹਣੀਆਂ। ਜਿਵੇਂ ਕੋਟਾਂ ਵਗੈਰਾ ਦੇ ਕਿਸੇ ਭਰਾ ਨੇ ਕਾਜ ਕਰਨੇ ਆ ਹਨਾ, ਕਾਜ ਕਰਵਾਉਣੇ ਆ, ਉਹਨਾਂ ਕੋਲੇ ਪ੍ਰੈਸ਼ਰ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਬਠਿੰਡੇ ਸ਼ਹਿਰ ਦੇ ਵਿੱਚ, ਹਜੇ ਤੱਕ ਕਿਸੇ ਕੋਲੇ ਉਹ ਮਸ਼ੀਨ ਨਹੀਂ ਲੱਗੀ ਹੋਈ, ਠੀਕ ਆ ਜੀ। ਬਾਕੀ ਤੁਸੀਂ ਜਿਵੇਂ ਪੇਸਟਿੰਗ ਵਗੈਰਾ ਕਰਾਉਣੀ ਹੈ ਕਿਸੇ ਕੋਟ ਦੇ, ਤਾਂ ਉਹ ਵੀ ਮੇਰੇ ਨਾਲ ਪਰਸਨਲ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਰਿਆਂ ਦਾ ਆਪਣੇ ਕੋਲ ਨੰਬਰ ਹੁੰਦਾ, ਕੋਈ ਵੀ ਤੁਹਾਨੂੰ ਇਹ ਨਹੀਂ ਹੈ ਵੀ ਰੇਟ ਵੱਧ ਲੈ ਲੂਗਾ। ਆਪਾਂ ਉਸ ਤਰ੍ਹਾਂ ਜਿਵੇਂ ਉਧਰ ਕਰੀਜ਼ ਪਾਈ ਆ ਭਰਾ ਨੇ ਨਾ, ਇਸ ਤਰ੍ਹਾਂ ਕਰੀਜ਼ ਬਣਾ ਲਿਆ ਕਰੋ, ਯਾਨੀ ਦੋਨੇ ਪਾਸੇ ਆਪਣੀ ਕਰੀਜ਼ ਆ ਇੱਕੋ ਜਿਹੀ ਹੋਣੀ ਚਾਹੀਦੀ ਹੁੰਦੀ ਆ। ਸ਼ਰਟ ਆਪਾਂ ਨਾਲ ਨਾਲ ਪ੍ਰੈਸ ਕਰੀਏ, ਨਾਲ ਨਾਲ ਮੈਂ ਤੁਹਾਨੂੰ ਕਾਜਾਂ ਦੀ ਵੀ ਜਾਣਕਾਰੀ ਦੇਈ ਜਾਂਦਾ। ਜਦੋਂ ਤੁਸੀਂ ਕੱਪੜਾ ਬਣਾ ਰਹੇ ਹੁੰਦੇ ਹੋ, ਕੁੜਤਾ ਬਣਾ ਰਹੇ ਹੋ, ਸ਼ਰਟ ਇਸ ਥਾਂ ਤੇ ਜ਼ਰੂਰ ਪ੍ਰੈਸ ਮਾਰਨੀ ਹੈ ਭੈਣੋ। ਕਾਲਰ ਚੜਾਉਣ ਤੋਂ ਪਹਿਲੋਂ ਭਰਾਵਾਂ ਨੇ ਵੀ, ਕਈ ਭਰਾ ਕੀ ਕਰਦੇ, ਸਾਰਾ ਨਗ ਬਣਾ ਕੇ ਪ੍ਰੈਸ ਮਾਰਦੇ ਆ, ਤਾਂ ਕਰਕੇ ਤੁਹਾਡੇ ਉਹ ਕੰਮ ਦੇ ਵਿੱਚ ਸਫਾਈ ਬਿਲਕੁਲ ਹੀ ਨਹੀਂ ਆਉਂਦੀ ਹਨਾ, ਕਿਉਂਕਿ ਆਪਣਾ ਜਿਹੜਾ ਕੰਮ ਆ ਉਹ ਸਾਰਾ ਸਫਾਈ ਦੇ ਤੇ ਸਿਰ ਤੇ ਹੁੰਦਾ, ਠੀਕ ਆ ਜੀ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਬਾਕੀ ਜੇ ਕਿਸੇ ਭਰਾ ਨੇ ਪ੍ਰੈਸ ਵਗੈਰਾ ਜਾਂ ਟੇਲਰ ਮਟੀਰੀਅਲ ਲੈਣਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਹੀ ਕਮੈਂਟ ਕਰਿਆ ਕਰੋ, WhatsApp ਵਾਲੇ ਦੇ ਵਿੱਚ ਕਿਸੇ ਨੇ ਕੋਈ ਕਮੈਂਟ ਨਹੀਂ ਕਰਨਾ। ਉਹ ਕੋਈ ਪਰਸਨਲ ਆਪਾਂ ਕਿਸੇ ਭੈਣਾਂ ਭਰਾਵਾਂ ਨੇ ਗੱਲ ਕਰਨੀ ਹੈ ਨਾ, ਉਹਦੇ ਵਾਸਤੇ ਰੱਖਿਆ। ਜਿਹੜੀਆਂ ਭੈਣਾਂ ਮੇਰੇ ਉਸ ਨੰਬਰ ਦੇ ਉੱਤੇ ਮੇਰੇ ਨਾਲ ਸੰਪਰਕ ਕਰਦੇ, ਉਹ ਆਪਦਾ ਨੰਬਰ ਨਾਲ ਪਿੰਡ ਦਾ ਐਡਰੈਸ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਮੈਂ ਤੁਹਾਡਾ ਨੰਬਰ ਸੇਵ ਕਰ ਲੈਣਾ ਨਾਲ ਦੀ ਨਾਲ ਹਨਾ। ਬਾਕੀ ਜੇ ਕੋਈ ਭੈਣਾਂ ਆਪਣੇ ਤੋਂ ਕੰਮ ਕਰਵਾਉਣੀਆਂ ਚਾਹੁੰਦੀਆਂ ਹਨਾ, ਲੇਡੀਜ਼ ਆਪਾਂ ਕੰਮ ਕਰਦੇ ਆ, ਸਾਨੂੰ ਪਰ ਟਾਈਮ ਤੁਸੀਂ ਪੂਰਾ ਦਿਆ ਕਰੋ ਹਫ਼ਤੇ ਦਾ, ਤਾਂ ਕਿ ਤੁਹਾਡਾ ਕੰਮ ਓਨਾ ਹੀ ਵਧੀਆ ਹੋਵੇ ਹਨਾ। ਆਪਣੇ ਕੋਲੇ ਲੇਡੀ ਸੂਟਾਂ ਦਾ ਅਜੇ ਤੱਕ ਪਲਾਜੋ, ਸ਼ਰਾਰੇ, ਤੇ ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ ਇਹ ਬਣਾਏ ਜਾਂਦੇ ਹਨਾ। ਇਸ ਤੋਂ ਬਾਅਦ ਜੇ ਤੁਹਾਡਾ ਕੋਈ ਅੱਗੇ ਕੰਮ ਕਰਾਉਣ ਦਾ ਹਨਾ ਹੈਗਾ, ਤਾਂ ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਆ ਕਰੋ, ਫਿਰ ਆਪਾਂ ਉਹ ਵੀ ਕੰਮ ਜਲਦੀ ਸ਼ੁਰੂ ਕਰ ਦਿਆਂਗੇ। ਤੇ ਬਾਕੀ ਜੇ ਕਿਸੇ ਟੌਪਿਕ ਤੇ ਤੁਸੀਂ ਅੱਗੇ ਵੀਡੀਓ ਹੋਰ ਦੇਖਣੀ ਚਾਹੁੰਦੇ ਹੋ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਅੱਜ ਵਾਲੀ ਵੀਡੀਓ ਜਿਹੜੀ ਆਪਾਂ ਉਹ ਇੱਥੇ ਹੀ ਸਮਾਪਤ ਕਰਦੇ ਹਾਂ, ਠੀਕ ਆ ਜੀ। ਜੇ ਕਿਸੇ ਹੋਰ ਟੌਪਿਕ ਤੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ, ਉਹ ਵੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਭੇਜਿਓ। ਭੈਣਾਂ ਬਹੁਤ ਵਧੀਆ ਕਮੈਂਟ ਕਰਦੀਆਂ, ਭਰਾ ਓਨਾ ਰਿਸਪੌਂਸ ਨਹੀਂ ਦਿੰਦੇ। ਵੀਡੀਓ ਦੇਖ ਕੇ ਉਹਨੂੰ ਅਣਦੇਖਿਆ ਨਾ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ ਦੇ ਤੁਹਾਨੂੰ ਪਤਾ ਵੀ ਆਪਾਂ ਨੂੰ ਟਾਈਮ ਬਹੁਤ ਲੱਗਦਾ। ਆਪਾਂ 4 ਵਜੇ ਕੰਮ ਸ਼ੁਰੂ ਕਰ ਦਿੰਨੇ ਆ ਤੇ ਸ਼ਾਮ ਨੂੰ 8-9 ਵਜੇ ਤੱਕ ਪੂਰੀ ਡਿਊਟੀ ਇੱਥੇ ਹੀ ਲਾਉਣੀ ਆ। ਤੇ ਬਾਕੀ ਮੈਂ ਭਰਾਵਾਂ ਨੂੰ ਇਹੀ ਰਾਏ ਦਊਂਗਾ ਵੀ ਜੇ ਤੁਹਾਡਾ ਕੰਮ ਹਜੇ ਗਰੋਥ ਨਹੀਂ ਕਰਦਾ, ਤਾਂ ਕਿਤੇ ਨਾ ਕਿਤੇ ਆਪਣੇ ਵਿੱਚ ਵੀ ਕਮੀਆਂ ਪੇਸ਼ੀਆਂ ਹੁੰਦੀਆਂ, ਆਪਾਂ ਕੰਮ ਨੂੰ ਲੇਟ ਕਰਦੇ ਆ। ਕੰਮ ਨੂੰ ਲੇਟ ਨਾ ਕਰਿਆ ਕਰੋ। ਜਦੋਂ ਆਪਣਾ ਕੰਮ ਕੱਲ੍ਹ ਨੂੰ ਦੇਣਾ ਤਾਂ ਇੱਕ ਦਿਨ ਪਹਿਲਾਂ ਤਿਆਰ ਕਰਕੇ ਰੱਖਿਆ ਕਰੋ ਕੰਮ ਨੂੰ। ਤਾਂ ਕਰਕੇ ਮੌਸਮ ਵੀ ਖਰਾਬ ਹੁੰਦਾ ਕਈ ਵਾਰੀ ਹਨਾ, ਲਾਈਟ ਨਹੀਂ ਆਉਂਦੀ, ਤੁਸੀਂ ਡਿਲੇ ਨਾ ਕਰਿਆ ਕਰੋ। ਜਦੋਂ ਤੁਹਾਡੇ ਕੋਲੇ ਕੰਮ ਆਉਂਦਾ ਤਾਂ ਆਪਣਾ ਜਿਹੜਾ ਬਿਜ਼ਨਸ ਆ, ਇਹ ਮੈਂ ਤੁਹਾਨੂੰ ਪਹਿਲੋਂ ਵੀਡੀਓ 'ਚ ਹੀ ਦੱਸਿਆ ਸੀ ਵੀ ਜ਼ੀਰੋ ਲੈਵਲ ਤੋਂ ਉੱਠ ਕੇ ਇੱਥੋਂ ਤੱਕ ਤਾਈਓ ਪਹੁੰਚਿਆ ਵੀ ਤੁਸੀਂ ਕਿਸੇ ਨੂੰ ਵੀ, ਮੇਰਾ ਨੰਬਰ ਨਾਲ ਹੈਗਾ, ਬਾਕੀ ਕਿਸੇ ਨੂੰ ਪਿੰਡ ਦੇ ਵਿੱਚ ਆ ਕੇ ਪੁੱਛ ਸਕਦੇ ਹੋ ਵੀ ਕੰਮ ਲੇਟ ਕਰਦੇ ਆ ਕਿ ਨਹੀਂ ਕਰਦੇ। ਫਿਰ ਤੁਸੀਂ ਆ ਕੇ ਮੈਨੂੰ ਕਹਿ ਸਕਦੇ ਬਾਈ ਤੁਸੀਂ ਫਲਾਣੇ ਦਾ ਕੰਮ ਲੇਟ ਕੀਤਾ ਸੀ ਹਨਾ। ਤਾਂ ਕਰਕੇ ਕੰਮ ਤੁਸੀਂ ਭਰਾਵੋ ਲੇਟ ਨਾ ਕਰਿਆ ਕਰੋ ਜੇ ਤੁਸੀਂ ਆਪਦੀ ਗਰੋਥ ਚਾਹੁੰਦੇ ਦੁਕਾਨ ਦੀ। ਤੇ ਜੇ ਕੋਈ ਭਰਾ ਕੱਪੜਾ ਪਾਉਣਾ ਚਾਹੁੰਦਾ ਦੁਕਾਨ ਤੇ, ਉਹ ਮੈਨੂੰ ਪਰਸਨਲ ਫੋਨ ਕਰੇ, ਅਦਰਵਾਈਜ਼ ਸਿੱਧਾ ਡਾਇਰੈਕਟ ਜਾ ਕੇ ਕਿਸੇ ਭਰਾ ਨੇ ਕੱਪੜਾ ਨਹੀਂ ਲੈਣਾ, ਕਿਉਂਕਿ ਫਿਰ ਤੁਹਾਡਾ ਕੱਪੜਾ ਉਹ ਬਲੌਕ ਹੋ ਜੂ ਦੁਕਾਨ ਦੇ ਵਿੱਚ ਹਨਾ। ਸਿੱਧਾ ਡਾਇਰੈਕਟ ਜਾ ਕੇ ਕਿਸੇ ਵੀ ਭਰਾ ਨੇ ਕੱਪੜਾ ਨਹੀਂ ਲੈਣਾ। ਬਠਿੰਡੇ ਆਪਣੇ ਕੱਪੜਾ ਮਾਰਕੀਟ ਬਣੀ ਹੋਈ ਆ, ਬਹੁਤ ਵੱਡੀ ਮਾਰਕੀਟ ਆ। ਮੈਂ ਤੁਹਾਨੂੰ ਖੁਦ ਜਾ ਕੇ ਜਾਂ ਫੋਨ ਕਰਕੇ ਕੱਪੜਾ ਦਊਂ, ਇਕੱਲੇ ਜਾ ਕੇ ਤੁਸੀਂ ਕਿਸੇ ਵੀ ਭਰਾ ਨੇ ਪੰਗਾ ਨਹੀਂ ਲੈਣਾ। ਮੈਂ ਤੁਹਾਨੂੰ ਵਾਰੀ-ਵਾਰੀ ਇਹ ਚੀਜ਼ ਕਹਿਣਾ, ਕਿਉਂਕਿ ਕੱਪੜੇ ਦੇ ਵਿੱਚ ਬਹੁਤ ਹੀ ਜ਼ਿਆਦਾ ਓਹਲਾ, ਜੇ ਤੁਸੀਂ ਗਲਤ ਕਿਸੇ ਬੰਦੇ ਕੋਲੇ ਚਲੇ ਗਏ ਤਾਂ ਤੁਹਾਨੂੰ ਦਿੱਕਤ ਆਊਗੀ, ਨਾ ਕਿ ਮੈਨੂੰ ਆਉਣੀ ਹਨਾ। ਕੱਪੜਾ ਇਹਦੇ ਵਿੱਚ ਕੰਮ ਬਹੁਤ ਵਧੀਆ। ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਵੀ ਨਾਲ ਕੱਪੜਾ ਰੱਖੋ, ਨਾਲੇ ਤਾਂ ਗਾਹਕ ਨੂੰ ਫਾਇਦਾ, ਨਾਲੇ ਤੁਹਾਨੂੰ 4 ਰੁਪਏ ਬਚੀ ਜਾਂਦੇ ਹਨਾ ਜੀ। ਅੱਜ ਵਾਲੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ, ਧੰਨਵਾਦ।